ਤੀਜਾ। ਅੰਦਰ ਹੀਰਾ ਲਾਲ ਬਣਾਇਆ, ਗੁਰ ਕੈ ਸ਼ਬਦ ਪਰਖ ਪਰਖਾਇਆ। ਜਿਨ ਸੱਚ ਪੱਲੇ ਸੱਚ ਵਖਾਣੈ, ਸੱਚ ਕਸਵੱਟੀ ਲਾਵਣਿਆ। ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਇਸ ਪਾਵਨ ਸ਼ਬਦ ਦੇ ਵਿੱਚ ਜੋ ਸਤਿਗੁਰੂ ਜੀ ਨੇ ਰਹਾਉ ਵਾਲਾ ਬੰਦ ਬਖਸ਼ਿਸ਼ ਕੀਤਾ ਹੈ, ਉਹਦੇ ਵਿੱਚ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ, ਸਤਿਗੁਰੂ ਜੀ ਕਹਿੰਦੇ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ, ਜਿਹੜੇ ਗੁਰੂ ਕੀ ਬਾਣੀ ਨੂੰ ਪੜ੍ਹਦੇ ਨੇ, ਜਿਨ੍ਹਾਂ ਨੇ ਗੁਰੂ ਕੀ ਬਾਣੀ ਨੂੰ ਮਨ ਦੇ ਵਿੱਚ ਵਸਾਇਆ ਹੈ, ਸਤਿਗੁਰੂ ਜੀ ਕਹਿੰਦੇ ਹਉ ਵਾਰੀ ਜੀਉ ਵਾਰੀ ਗੁਰ ਕੀ ਬਾਣੀ ਮਨ ਵਸਾਵਣਿਆ। ਜਿਨ੍ਹਾਂ ਨੇ ਗੁਰੂ ਕੀ ਬਾਣੀ ਨੂੰ ਮਨ ਦੇ ਵਿੱਚ ਵਸਾਇਆ ਹੈ, ਜਿਹੜੇ ਮਨ ਕਰਕੇ ਗੁਰੂ ਕੇ ਸ਼ਬਦ ਨੂੰ ਪੜ੍ਹਦੇ ਨੇ, ਤੇ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਅਸੀਂ ਉਹਨਾਂ ਤੋਂ ਵਾਰਨੇ ਜਾਂਦੇ ਹਾਂ, ਮਨ ਕਰਕੇ ਵਾਰਨੇ ਜਾਂਦੇ ਹਾਂ, ਤਨ ਕਰਕੇ ਵਾਰਨੇ ਜਾਂਦੇ ਹਾਂ। ਸਤਿਗੁਰੂ ਜੀ ਕਹਿੰਦੇ ਉਸ ਜੀਵ ਤੋਂ ਅਸੀਂ ਬਲਿਹਾਰ ਜਾਂਦੇ ਹਾਂ ਜਿਹੜੇ ਨੇ ਮਨ ਦੇ ਵਿੱਚ ਆਪਣੇ ਗੁਰੂ ਕੇ ਸ਼ਬਦ ਨੂੰ ਵਸਾਇਆ। ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਬਚਨ ਪੜ੍ਹਦੇ ਹਾਂ, ਹਉ ਕੁਰਬਾਨੈ ਜਾਊਂ ਤਿਨਾ ਕੈ, ਹਉ ਕੁਰਬਾਨੈ ਜਾਊਂ, ਹਉ ਕੁਰਬਾਨੈ ਜਾਊਂ ਤਿਨਾ ਕੈ ਲੈਣ ਜੋ ਤੇਰਾ ਨਾਉ। ਸਤਿਗੁਰੂ ਜੀ ਕਹਿੰਦੇ ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ। ਜਿਹੜੇ ਪ੍ਰਮਾਤਮਾ ਤੇਰਾ ਨਾਮ ਲੈਂਦੇ ਨੇ, ਅਸੀਂ ਉਹਨਾਂ ਤੋਂ ਸਦਕੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਉਹਨਾਂ ਤੋਂ ਬਲਿਹਾਰ ਜਾਂਦੇ ਹਾਂ। ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦਾ ਬਾਣੀ ਦੇ ਵਿੱਚ ਮਨ ਮੰਨ ਗਿਆ, ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਕੀ ਸ਼ਬਦ ਰੂਪੀ ਬਾਣੀ ਵਸ ਗਈ, ਸਤਿਗੁਰੂ ਜੀ ਕਹਿੰਦੇ ਅਸੀਂ ਉਹਨਾਂ ਤੋਂ ਵਾਰਨੇ ਜਾਂਦੇ ਹਾਂ। ਅੰਜਨ ਮਾਹੇ ਨਿਰੰਜਨ ਪਾਇਆ, ਜੋਤੀ ਜੋਤ ਮਿਲਾਵਣਿਆ। ਅੰਜਨ ਕਹਿੰਦੇ ਜੀ ਮਾਇਆ ਦੀ ਕਾਲਖ ਨੂੰ, ਤੇ ਮਾਇਆ ਦੀ ਕਾਲਖ ਦੇ ਵਿੱਚ ਰਹਿੰਦਿਆਂ ਨਿਰੰਜਨ ਜਿਹੜਾ ਮਾਇਆ ਤੋਂ ਰਹਿਤ ਪਰਮਾਤਮਾ ਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਨੇ ਇਸ ਸੰਸਾਰ ਦੇ ਕਾਲਖ ਦੇ ਵਿੱਚ ਰਹਿੰਦਿਆਂ, ਸੰਸਾਰ ਦੇ ਇਹ ਮਾਇਆ ਦੇ ਝਗੜਿਆਂ ਦੇ ਵਿੱਚ ਰਹਿੰਦਿਆਂ, ਮਾਇਆ ਦੀ ਕਾਲਖ ਦੇ ਵਿੱਚ ਰਹਿੰਦਿਆਂ, ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਨਿਰੰਜਨ ਪਰਮਾਤਮਾ ਨੂੰ ਪਾ ਲਿਆ, ਤੇ ਸਤਿਗੁਰੂ ਜੀ ਕਹਿੰਦੇ ਜੋਤੀ ਜੋਤ ਮਿਲਾਵਣੇ, ਉਹ ਫਿਰ ਅਸਲ ਵਿੱਚ ਪਰਮਾਤਮਾ ਦੇ ਜੋਤ ਸਰੂਪ ਜੋਤੀ ਵਿੱਚ ਮਿਲ ਗਏ।
ਹੁਣ ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਭਾਈ ਇਹ ਜਗ ਕਾਜਲ ਕੀ ਕੋਠੜੀ ਅੰਧ ਪਰੈ ਤਿਸ ਮਾਹਿ। ਇਹ ਤੇ ਸੰਸਾਰ, ਸਾਧ ਸੰਗਤ ਜੀ, ਇੱਕ ਕਾਜਲ ਦੀ ਕੋਠੜੀ ਤਰ੍ਹਾਂ ਹੈ। ਮਾਇਆ ਦੀ ਕਾਲਖ ਇੰਨੀ ਕੁ ਹੈ, ਇਹਦੇ ਵਿੱਚੋਂ ਕੋਈ ਵਿਰਲਾ ਹੀ ਹੈ ਜਿਹੜਾ ਬਾਹਰ ਆ ਸਕਦਾ ਹੈ। ਪਰ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਕਿ ਹੈ ਕਾਜਲ ਦੀ ਕੋਠੜੀ, ਪਰ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ ਨਾ, ਉਹਨਾਂ ਨੂੰ ਕਦੇ ਦਾਗ ਨਹੀਂ ਲੱਗਦਾ ਹੈ। ਉਹ ਫਿਰ ਇਸ ਕਾਜਲ ਦੀ ਕੋਠੜੀ ਦੇ ਵਿੱਚੋਂ ਪਰਮਾਤਮਾ ਦੇ ਨਾਮ ਨੂੰ ਜਪ ਕੇ ਨਿਰੰਜਨ ਪਰਮਾਤਮਾ ਦੇ ਨਾਲ ਮਿਲ ਜਾਂਦੇ ਨੇ। ਸਤਿਗੁਰੂ ਜੀ ਕਹਿੰਦੇ ਅੰਜਨ ਮਾਹੇ ਨਿਰੰਜਨ ਪਾਇਆ, ਉਹਨਾਂ ਨੇ ਸੰਸਾਰ ਦੇ ਵਿੱਚ ਰਹਿੰਦਿਆਂ ਹੀ ਨਿਰੰਕਾਰ ਨੂੰ ਪਾਇਆ। ਹੁਣ ਪਰਮਾਤਮਾ ਨੂੰ ਪਾਉਣ ਵਾਸਤੇ ਇਹ ਨਹੀਂ ਹੈ ਕਿ ਸੰਸਾਰ ਨੂੰ ਤਿਆਗ ਦੇਣਾ ਜਾਂ ਘਰ ਨੂੰ ਤਿਆਗ ਕੇ ਬਾਹਰ ਜੰਗਲਾਂ ਦੇ ਵਿੱਚ ਚਲੇ ਜਾਣਾ। ਸਤਿਗੁਰੂ ਜੀ ਕਹਿੰਦੇ ਇਹ ਸਿਧਾਂਤ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦਾ ਨਹੀਂ ਹੈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦਾ ਸਿਧਾਂਤ ਤੇ ਇਹ ਹੈ, ਗ੍ਰਹਿਸਤ ਵਿੱਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਾ ਹੋਇਆ ਤੂੰ ਰੱਬ ਨੂੰ ਪਾਉਂਦਾ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਇਹੀ ਸਮਝਾ ਰਹੇ ਨੇ। ਸਤਿਗੁਰੂ ਜੀ ਕਹਿੰਦੇ ਜਿਵੇਂ ਇੱਕ ਮੁਰਗਾਈ ਹੁੰਦੀ ਹੈ ਨਾ, ਜਾਲ ਮੁਰਗਾਈ ਜਿਹਨੂੰ ਕਹਿੰਦੇ ਨੇ, ਉਹ ਪਾਣੀ ਵਿੱਚ ਰਹਿੰਦੀ ਹੈ, ਪਾਣੀ ਵਿੱਚੋਂ ਆਪਣੇ ਖੰਭ ਵੀ ਗਿੱਲੇ ਕਰ ਲੈਂਦੀ ਹੈ। ਤੇ ਜਦੋਂ ਉਹ ਪਾਣੀ ਦੇ ਵਿੱਚੋਂ ਬਾਹਰ ਉੱਡਦੀ ਹੈ ਤੇ ਉਹ ਸਾਰੇ ਖੰਭ ਜਿਹੜੇ ਨੇ ਉਹ ਆਪਣੇ ਝਾੜ ਲੈਂਦੀ। ਖੰਭ ਗਿੱਲੇ ਹੋਏ, ਪਰ ਜਦੋਂ ਉਡਾਰੀ ਮਾਰੀ ਉਹਨੇ, ਉਹਦੇ ਉੱਤੇ ਪਾਣੀ ਦਾ ਪ੍ਰਭਾਵ ਜਿਹੜਾ ਉਹ ਨਹੀਂ ਪਿਆ ਹੋਇਆ, ਉਹ ਗਿੱਲੇਪਣ ਦਾ ਪ੍ਰਭਾਵ ਨਹੀਂ ਪਿਆ। ਗੁਰਸਿੱਖ ਦੀ ਬਿਰਤੀ ਵੀ ਏਦਾਂ ਦੀ ਹੈ ਸਾਧ ਸੰਗਤ। ਸਿੱਖ ਦੀ ਬਿਰਤੀ ਹੈ, ਸਿੱਖ ਸੰਗਤ ਪਰਮਾਤਮਾ ਦੇ ਨਾਮ ਨੂੰ ਜਪਦਾ ਹੋਇਆ ਸੰਸਾਰ ਦੇ ਵਿੱਚ ਰਹਿੰਦਾ ਜ਼ਰੂਰ ਹੈ, ਪਰ ਸੰਸਾਰ ਦੇ ਪਦਾਰਥਾਂ ਦੇ ਵਿੱਚ ਲੋਭਾਇਮਾਨ ਨਹੀਂ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਅੰਜਨ ਮਾਇਆ ਦੇ ਵਿੱਚ ਰਹਿੰਦਿਆਂ ਨਿਰੰਜਨ ਪਰਮਾਤਮਾ ਨੂੰ ਪਾ ਲੈਂਦਾ ਤੇ ਜੋਤੀ ਸਰੂਪ ਪਰਮਾਤਮਾ ਦੇ ਵਿੱਚ ਮਿਲ ਜਾਂਦਾ, ਜੋਤੀ ਜੋਤ ਮਿਲਾਵਣੇ ਆ। ਫਿਰ ਰੱਬ ਤੋਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਅੰਦਰ ਹੀਰਾ ਲਾਲ ਬਣਾਇਆ। ਸਤਿਗੁਰੂ ਜੀ ਕਹਿੰਦੇ ਪਰਮਾਤਮਾ ਨੇ ਇਹ ਮਨੁੱਖ ਦੇ ਅੰਦਰ ਸਰੀਰ ਦੇ ਵਿੱਚ ਹੀ ਇੱਕ ਨਾਮ ਰੂਪੀ ਹੀਰਾ ਰੱਖ ਦਿੱਤਾ। ਤੇ ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਦਾ ਹੀਰਾ ਜਿਹੜਾ ਅੰਦਰ ਪਿਆ ਹੋਇਆ ਨਾ, ਹੈ ਸਾਰਿਆਂ ਦੇ ਵਿੱਚ ਹੀ ਹੈ। ਪਹਿਲਾਂ ਤੇ ਇਹ ਮਨੁੱਖਾ ਜਨਮ ਹੀ ਹੀਰੇ ਦੇ ਬਰਾਬਰ ਹੈ। ਸਤਿਗੁਰੂ ਜੀ ਦੀ ਬਾਣੀ ਨੇ ਮਨੁੱਖਾ ਜਨਮ ਨੂੰ ਹੀਰੇ ਦੀ ਤੁਲਨਾ ਦਿੱਤੀ ਹੈ। ਸਤਿਗੁਰੂ ਜੀ ਕਹਿੰਦੇ ਜਿਵੇਂ ਹੀਰੇ ਜਿਹੇ ਵਰਗਾ ਜਨਮ ਤੈਨੂੰ ਮਿਲਿਆ ਨਾ, ਤੇ ਇਹਨੂੰ ਕੌਡੀਆਂ ਦੇ ਭਾਅ ਗਵਾਈ ਜਾ ਰਹੇ ਆ। ਤੇ ਸਤਿਗੁਰੂ ਜੀ ਕਹਿੰਦੇ ਅੰਦਰ ਹੀਰਾ ਲਾਲ ਬਣਾਇਆ। ਲਾਲ ਪਰਮਾਤਮਾ ਦਾ ਨਾਮ ਰੂਪੀ ਹੀਰਾ ਜਿਹੜਾ ਹੈ ਉਹ ਮਨੁੱਖ ਦੇ ਅੰਦਰ ਹੀ ਹੈ। ਸਤਿਗੁਰੂ ਜੀ ਕਹਿੰਦੇ ਅੰਦਰ ਹੀ ਪਰਮਾਤਮਾ ਨੇ ਆਪਣੇ ਨਾਮ ਰੂਪੀ ਹੀਰਾ ਜਿਹੜਾ ਉਹ ਮਨੁੱਖ ਦੇ ਬਣਾਇਆ ਹੋਇਆ। ਹੁਣ ਇਸ ਹੀਰੇ ਦੀ ਸਮਝ ਕਿਵੇਂ ਆਵੇਗੀ? ਹੈ ਸਾਰਿਆਂ ਦੇ ਵਿੱਚ ਹੀ। ਪਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਗੁਰ ਕੈ ਸ਼ਬਦ ਪਰਖ ਪਰਖਾਇਆ। ਜਿਨ੍ਹਾਂ ਨੇ ਭਾਈ ਗੁਰੂ ਤੋਂ ਸ਼ਬਦ ਦੀ ਦਾਤ ਲੈ ਲਈ, ਜਿਹੜੇ ਗੁਰੂ ਕੇ ਸ਼ਬਦ ਦੇ ਵਿੱਚ ਚੱਲਦੇ ਨੇ, ਜਿਹਨਾਂ ਨੂੰ ਗੁਰੂ ਕੇ ਸ਼ਬਦ ਦੀ ਭੈ ਭਾਵਨੀ ਵਿੱਚ ਚੱਲਣਾ ਆ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ ਫਿਰ ਉਹ ਸ਼ਬਦ ਦੀ ਕਸਵੱਟੀ ਲਾ ਕੇ ਇਸ ਨਾਮ ਨੂੰ ਪਰਖਦੇ।
ਉਹਨਾਂ ਨੂੰ ਇਹ ਸੋਝੀ ਆ ਜਾਂਦੀ ਹੈ, ਜਿਹੜੇ ਗੁਰਮੁਖ ਪਰਮਾਤਮਾ ਦਾ ਨਾਮ ਜਪਦੇ ਨੇ ਨਾ, ਸਤਿਗੁਰੂ ਜੀ ਕਹਿੰਦੇ ਫਿਰ ਉਹਨਾਂ ਨੇ ਪਰਮਾਤਮਾ ਦੇ ਨਾਮ ਰੂਪੀ ਸ਼ਬਦ ਨੂੰ ਲੈ ਕੇ ਇਸ ਹੀਰੇ ਦੀ ਪਰਖ ਕੀਤੀ। ਹੁਣ ਜਿਵੇਂ ਸਾਧ ਸੰਗਤ ਜੀ ਇੱਕ ਜੌਹਰੀ ਹੁੰਦਾ ਹੈ ਨਾ ਜਿਹੜਾ, ਉਹ ਹੀਰਿਆਂ ਦੀ ਪਰਖ ਕਰਨ ਵਾਸਤੇ ਜੌਹਰੀ ਕੋਲ ਜਿਹੜੀ ਉਹ ਅਲੱਗ ਹੀ ਨਿਗਾਹ ਹੁੰਦੀ ਹੈ। ਉਹ ਵੇਖਦੇ ਸਾਰ ਹੀ ਦੱਸ ਦਿੰਦਾ ਕਿ ਇਹ ਹੀਰਾ ਹੈ ਜਾਂ ਪੱਥਰ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਜਿਹੜੇ ਗੁਰੂ ਕੀ ਬਾਣੀ ਦੇ ਉੱਪਰ ਚੱਲਣ ਵਾਲੇ ਨੇ, ਗੁਰੂ ਕੇ ਸ਼ਬਦ ਨੂੰ ਕਮਾਉਣ ਵਾਲੇ ਨੇ, ਸਤਿਗੁਰੂ ਜੀ ਕਹਿੰਦੇ ਭਾਈ ਉਹ ਸ਼ਬਦ ਦੀ ਕਸਵੱਟੀ ਲਾ ਕੇ ਇਹ ਆਪਣੇ ਅੰਦਰ ਪਏ ਹੀਰੇ ਨੂੰ ਪਰਖ ਲੈਂਦੇ ਨੇ। ਉਹਨਾਂ ਨੂੰ ਸੋਝੀ ਆ ਜਾਂਦੀ ਸੰਸਾਰ ਦੇ ਵਿੱਚ ਅਸੀਂ ਕਰਨ ਵਾਸਤੇ ਕੀ ਆਏ ਹਾਂ। ਸਤਿਗੁਰੂ ਜੀ ਕਹਿੰਦੇ ਭਾਈ ਇਸ ਕਰਕੇ ਉਹਨਾਂ ਨੇ ਪਰਖ ਕੀਤੀ ਤੇ ਉਹਨਾਂ ਨੇ ਮਾੜਿਆਂ ਸੰਗਤ ਕਰਨੀ, ਜਿਹੜੀ ਮਾੜਿਆਂ ਦੀ ਸੰਗਤ ਕਰਨੀ ਛੱਡ ਦਿੱਤੀ। ਉਹ ਸੰਗਤ ਕਰਦੇ ਨੇ ਕੇਵਲ ਤੇ ਕੇਵਲ ਸਾਧੂ ਜਨਾਂ ਦੀ। ਕਬੀਰ ਸੰਗਤ ਕਰੀਐ ਸਾਧ ਕੀ ਅੰਤ ਕਰੈ ਨਿਰਵਾਹ। ਉਹ ਫਿਰ ਸਾਧੂ ਜਨਾਂ ਦੀ ਸੰਗਤ ਕਰਦੇ ਨੇ, ਉਹਨਾਂ ਨੂੰ ਇਹ ਸੋਝੀ ਆ ਜਾਂਦੀ ਹੈ ਕਿ ਜਿਹੜਾ ਸਮਾਂ ਮਿਲਿਆ ਇਹ ਕਿਸੇ ਦੇ ਕੋਲ ਬਹਿ ਕੇ ਅਜਾਈਂ ਗਵਾਉਣ ਦੀ ਬਜਾਏ ਕਿਉਂ ਨਾ ਜਪੁਜੀ ਸਾਹਿਬ ਦਾ ਪਾਠ ਕਰ ਲਿਆ ਜਾਵੇ। ਇਹ ਕਿਸੇ ਦੇ ਨਾਲ ਫਜ਼ੂਲ ਦੀਆਂ ਗੱਲਾਂ ਕਰਨ ਦੀ ਬਜਾਏ ਕਿਉਂ ਨਾ 5 ਮਿੰਟ ਸਿਮਰਨ ਹੀ ਕਰ ਲਿਆ ਜਾਏ ਗੁਰੂ ਦਾ। ਸਤਿਗੁਰੂ ਜੀ ਕਹਿੰਦੇ ਫਿਰ ਉਹ ਸ਼ਬਦ ਦੀ ਕਸਵੱਟੀ ਦੇ ਨਾਲ ਆਪਣੇ ਜੀਵਨ ਨੂੰ ਪਰਖਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਸ਼ਬਦ ਦੀ ਕਸਵੱਟੀ ਤੇ ਜੀਵਨ ਨੂੰ ਪਰਖਿਆ ਨਾ, ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਅੰਦਰ ਪਿਆ ਹੋਇਆ ਹੀਰਾ ਪ੍ਰਗਟ ਹੋ ਗਿਆ। ਜਿਹੜਾ ਹੀਰਾ ਪਰਮਾਤਮਾ ਨੇ ਅੰਦਰ ਬਣਾਇਆ ਨਾਮ ਰੂਪ ਹੀਰਾ, ਸਤਿਗੁਰੂ ਜੀ ਕਹਿੰਦੇ ਫਿਰ ਉਹ ਅੰਦਰ ਹੀ ਪਰਮਾਤਮਾ ਦਾ ਨਾਮ ਲੱਭ ਜਾਂਦਾ ਹੈ। ਜਿਨ ਸੱਚ ਪੱਲੇ ਸੱਚ ਵਖਾਣੈ, ਸੱਚ ਕਸਵੱਟੀ ਲਾਵਣਿਆ। ਸਤਿਗੁਰੂ ਜੀ ਕਹਿੰਦੇ ਜਿਨ ਸੱਚ ਪੱਲੇ, ਭਾਈ ਜਿਨ੍ਹਾਂ ਦੇ ਪੱਲੇ ਦੇ ਵਿੱਚ, ਬੁੱਧੀ ਰੂਪੀ ਪੱਲੇ ਦੇ ਵਿੱਚ ਜਿਹਨਾਂ ਦੇ ਪਰਮਾਤਮਾ ਦਾ ਸੱਚਾ ਨਾਮ ਹੋਵੇਗਾ ਨਾ, ਸਤਿਗੁਰੂ ਜੀ ਕਹਿੰਦੇ ਫਿਰ ਉਹ ਸੱਚ ਦਾ ਵਖਾਣ ਹੀ ਕਰਨਗੇ। ਉਹ ਜਦੋਂ ਵੀ ਮੁਖ ਦੇ ਵਿੱਚੋਂ ਬੋਲਣਗੇ ਸੱਚੀ ਹੀ ਗੱਲ ਬੋਲਣਗੇ, ਮੁਖ ਦੇ ਵਿੱਚੋਂ ਕਦੇ ਵੀ ਫਜ਼ੂਲ ਦੀਆਂ ਗੱਲਾਂ ਨਹੀਂ ਬੋਲਣਗੇ। ਤੇ ਸਤਿਗੁਰੂ ਜੀ ਕਹਿੰਦੇ ਭਾਈ ਸੱਚ ਕਸਵੱਟੀ ਲਾਵਣੇ, ਫਿਰ ਪਰਮਾਤਮਾ ਉਹਨਾਂ ਨੂੰ ਸੱਚ ਦੀ ਕਸਵੱਟੀ ਤੇ ਲਾ ਕੇ ਖਰੇ ਖਜ਼ਾਨੇ ਵਿੱਚ ਪਾਉਂਦਾ, ਖੋਟੇ ਸੱਟੀਐ ਬਾਹਰ ਬਾਹਰ। ਸਤਿਗੁਰੂ ਜੀ ਕਹਿੰਦੇ ਖਰੇ ਖਜ਼ਾਨੇ ਪਾਏ, ਖੋਟੇ ਸੱਟੀਐ ਬਾਹਰ ਬਾਹਰ, ਫਿਰ ਖੋਟਿਆਂ ਨੂੰ ਬਾਹਰ ਸੱਟਿਆ ਜਾਂਦਾ, ਖਰੇ ਪਰਖ ਕੇ ਖਜ਼ਾਨੇ 'ਚ ਪਾਏ ਜਾਂਦੇ। ਹੁਣ ਭਾਈ ਮੰਝ ਦੇ ਉੱਤੇ ਸਤਿਗੁਰੂ ਜੀ ਨੇ ਕਸਵੱਟੀ ਲਾਈ ਸੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਸਵੱਟੀ ਲਾ ਦਿੱਤੀ ਭਾਈ ਮੰਝ ਦੇ ਉੱਤੇ ਕਿ ਜੇਕਰ ਤੂੰ ਚਾਹੁੰਦਾ ਕਿ ਸਿੱਖੀ ਤੈਨੂੰ ਮਿਲੇ, ਕਿਉਂਕਿ ਭਾਈ ਮੰਝ ਦਾ ਸਵਾਲ ਇਹ ਸੀ ਨਾ ਕਿ ਸਤਿਗੁਰੂ ਜੀ ਮੈਨੂੰ ਆਪਣਾ ਸਿੱਖ ਬਣਾ ਲਓ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਭਾਈ ਜੇ ਸਿੱਖ ਬਣਨਾ ਚਾਹੁੰਦਾ ਫਿਰ ਸਿੱਖੀ ਦੇ ਉੱਤੇ ਸਿੱਖੀ ਨਹੀਂ ਟਿਕਦੀ ਹੈ। ਤੇ ਭਾਈ ਮੰਝ ਨੇ ਸਾਧ ਸੰਗਤ ਜੀ ਜਿਹਦੀ ਪਹਿਲਾਂ ਸੇਵਾ ਕਰਦਾ ਸੀ ਨਾ, ਉਹ ਸਖੀ ਸਰਵਰ ਦੀ ਘਰ ਦੇ ਵਿੱਚ ਸਮਾਧ ਬਣਾਈ ਹੋਈ ਸੀ।
ਗੁਰੂ ਦੀ ਖੁਸ਼ੀ ਲੈਣ ਵਾਸਤੇ, ਗੁਰੂ ਦੀ ਸਿੱਖੀ ਨੂੰ ਕਮਾਉਣ ਵਾਸਤੇ ਕਸਵੱਟੀ ਇਹੋ ਜਿਹੀ ਸਾਧ ਸੰਗਤ ਜੀ ਝੱਲਣੀ ਪਈ। ਘਰ ਦੇ ਵਿੱਚੋਂ ਪੀਰ ਦੀ ਸਮਾਧ ਜਿਹੜੀ ਸੀ ਉਹ ਜਦੋਂ ਢਾਈ ਨਾ, ਮਾਲ ਡੰਗਰ ਜਿਹੜਾ ਸੀ ਸਾਧ ਸੰਗਤ ਜੀ ਉਹ ਵੀ ਸਾਰਾ ਜਾਂਦਾ ਰਿਹਾ। ਪਿੰਡ ਦੀ ਚੌਧਰ ਵੀ ਖਤਮ ਹੋ ਗਈ। ਦੁਨੀਆ ਦੇ ਵਿੱਚ ਜਿਹੜਾ ਰੁਤਬਾ ਸੀ ਸਾਧ ਸੰਗਤ ਜੀ ਉਹ ਸਾਰਾ ਖਤਮ ਹੋ ਗਿਆ। ਪਰ ਸੱਚ ਦੀ ਕਸਵੱਟੀ ਦੇ ਉੱਤੇ ਭਾਈ ਮੰਝ ਜੀ ਪੂਰੇ ਉਤਰੇ। ਤੇ ਜਦੋਂ ਭਾਈ ਮੰਝ ਜੀ ਦੀ ਪਰਖ ਹੋ ਗਈ ਨਾ, ਪਰਖ ਦੇ ਵਿੱਚੋਂ ਪੂਰੇ ਨਿਕਲੇ, ਤੇ ਭਾਈ ਮੰਝ ਨੂੰ ਸਤਿਗੁਰੂ ਜੀ ਨੇ ਜਦੋਂ ਖੂਹ ਦੇ ਵਿੱਚੋਂ ਕੱਢਿਆ ਨਾ, ਤੇ ਸਤਿਗੁਰੂ ਜੀ ਦੇ ਅੱਗੇ ਜੋਦੜੀ ਕਰਦਾ ਭਾਈ ਮੰਝ। ਸਤਿਗੁਰੂ ਜੀ ਕਹਿੰਦੇ, ਮੰਗ ਕੋਈ ਗੁਰਸਿੱਖਾ, ਕਸਵੱਟੀ ਦੇ ਵਿੱਚੋਂ ਤੂੰ ਪਾਰ ਨਿਕਲਿਆ, ਗੁਰੂ ਦੀ ਕਸਵੱਟੀ ਦੇ ਵਿੱਚ ਤੂੰ ਪਾਸ ਹੋ ਗਿਆ, ਕੀ ਮੰਗਣਾ ਹੈ? ਤੇ ਭਾਈ ਮੰਝ ਨੇ ਸਾਧ ਸੰਗਤ ਜੀ ਮੰਗਿਆ ਵੀ ਕੀ? ਦੁਨੀਆ ਦੇ ਲੋਕ ਧਨ ਪਦਾਰਥਾਂ ਦੀ ਇੱਛਾ ਰੱਖ ਲੈਂਦੇ ਨੇ। ਕੋਈ ਇੱਕ ਸੁਖਮਨੀ ਸਾਹਿਬ ਦਾ ਪਾਠ ਕਰ ਲਵੇ ਤੇ ਗੁਰੂ ਦੇ ਕੋਲੋਂ ਆ ਕੇ ਪਤਾ ਨਹੀਂ ਕਿੰਨਾ ਕੁਝ ਮੰਗਦਾ। ਢੇਰੀ ਰੱਬ ਦੇ ਅੱਗੇ ਰੱਖ ਕੇ ਹਵੇਲੀ ਮੰਗਣ ਦਾ ਜ਼ਿਕਰ ਆਉਂਦਾ। ਸਤਿਗੁਰੂ ਜੀ ਕਹਿੰਦੇ ਢੇਰੀ ਮੱਥਾ ਟੇਕਿਆ ਤੇ ਹਵੇਲੀਆਂ ਮੰਗ ਲਈਆਂ। ਪਰ ਭਾਈ ਮੰਝ ਤੋਂ ਸਦਕੇ ਜਾਈਏ ਸਾਧ ਸੰਗਤ ਜੀ। ਜਦੋਂ ਭਾਈ ਮੰਝ ਮੰਗ ਰਿਹਾ ਨਾ, ਕਹਿਣ ਲੱਗਾ, ਸਤਿਗੁਰੂ ਜੀ ਬਸ ਇੰਨੀ ਕੁ ਦਾਤ ਦੇ ਦਿਓ ਕਿ ਸਿੱਖਾਂ ਦੇ ਉੱਤੇ ਐਡੇ ਵੱਡੇ ਪਰਚੇ ਨਾ ਪਾਏ। ਕਲਯੁੱਗ ਦਾ ਸਮਾਂ ਸਤਿਗੁਰੂ ਜੀ, ਇਹ ਤੁਹਾਡੀ ਕਿਰਪਾ ਦੇ ਨਾਲ ਹੀ ਸਿੱਖ ਪਾਰ ਹੋ ਸਕਦੇ, ਨਹੀਂ ਤੇ ਇਸ ਸਮੇਂ ਦੇ ਵਿੱਚ ਪਾਰ ਹੋਣਾ ਬੜਾ ਔਖਾ ਹੈ। ਦੇਖੋ, ਸਿੱਖੀ ਕਮਾਈ ਤੇ ਮੰਗਿਆ ਵੀ ਸਾਡੇ ਵਾਸਤੇ, ਸਾਰਿਆਂ ਵਾਸਤੇ ਕਿ ਸਤਿਗੁਰੂ ਜੀ ਸਿੱਖਾਂ ਦੇ ਉੱਤੇ ਏਡੇ ਵੱਡੇ ਪਰਚੇ ਨਾ ਪਾਏ। ਜਿਹੜੇ ਸੱਚ ਦੀ ਕਸਵੱਟੀ ਦੇ ਉੱਤੇ ਖਰੇ ਉਤਰ ਜਾਂਦੇ ਨੇ ਤੇ ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਨੂੰ ਪ੍ਰਮਾਤਮਾ ਆਪਣੇ ਪੱਲੇ ਨਾਲ ਲਾ ਕੇ ਸੱਚ ਦੀ ਦਾਤ ਦੇ ਦਿੰਦਾ ਹੈ, ਉਹਨਾਂ ਨੂੰ ਸੱਚ ਨੂੰ ਪਰਖਣ ਦੀ ਸੋਝੀ ਆ ਜਾਂਦੀ ਹੈ। ਤੇ ਸਾਧ ਸੰਗਤ ਜੀ, ਕਸਵੱਟੀ ਤੇ ਦੁਨੀ ਚੰਦ ਦੇ ਉੱਤੇ ਵੀ ਪਈ ਸੀ। ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ ਕਿ ਸਾਡਾ ਦੁਨੀ ਚੰਦ ਹਾਥੀ ਜਿਹੜਾ ਇਹ ਲੜੇਗਾ ਹਾਥੀ ਦੇ ਨਾਲ। ਹੁਣ ਕਸਵੱਟੀ ਦੇ ਉੱਤੇ ਪਾਰ ਨਹੀਂ ਉਤਰ ਪਾਇਆ ਦੁਨੀ ਚੰਦ ਸੀ ਜਿਹੜਾ। ਜਦੋਂ ਕਿਲੇ ਦੀ ਕੰਧ ਦੇ ਉੱਤੋਂ ਛਾਲ ਮਾਰੀ, ਸਾਧ ਸੰਗਤ ਜੀ, ਲੱਤ ਟੁੱਟੀ, ਘਰ ਜਾਂਦਿਆਂ ਜਾਂਦਿਆਂ ਸੱਪ ਲੜ ਕੇ ਤੇ ਮਰ ਗਿਆ। ਹੁਣ ਗੁਰੂ ਦੀ ਕਸਵੱਟੀ ਉੱਤੇ ਉਤਰਨਾ ਸਾਧ ਸੰਗਤ ਜੀ ਕੋਈ ਮਾੜੀ ਮੋਟੀ ਗੱਲ ਨਹੀਂ, ਪਰ ਜਿਹੜੇ ਸ਼ਬਦ ਨੂੰ ਕਮਾਉਂਦੇ ਨੇ ਸਤਿਗੁਰੂ ਜੀ ਕਹਿੰਦੇ ਭਾਈ ਉਹ ਗੁਰੂ ਕੀ ਸ਼ਬਦ ਦੀ ਕਸਵੱਟੀ ਦੇ ਉੱਤੇ ਪੂਰੇ ਉਤਰ ਜਾਂਦੇ ਨੇ। ਜਿਨ ਸੱਚ ਪੱਲੇ, ਜਿਨ੍ਹਾਂ ਦੇ ਬੁੱਧੀ ਰੂਪੀ ਪੱਲੇ ਦੇ ਵਿੱਚ ਪਰਮਾਤਮਾ ਦਾ ਸੱਚ ਆ ਗਿਆ, ਸਤਿਗੁਰੂ ਜੀ ਕਹਿੰਦੇ ਸੱਚ ਵਖਾਣਾ, ਫਿਰ ਉਹ ਸੱਚ ਦੀ ਵਖਿਆਣ ਕਰਦੇ ਨੇ। ਸੱਚ ਕਸਵੱਟੀ ਲਾਵਣੇ ਆ, ਫਿਰ ਉਹ ਸੱਚ ਦੀ ਕਸਵੱਟੀ ਦੇ ਉੱਤੇ ਹੀ ਚੱਲਦੇ ਨੇ, ਪਰਮਾਤਮਾ ਉਹਨਾਂ ਨੂੰ ਪਰਖ ਕੇ ਖਜ਼ਾਨੇ ਦੇ ਵਿੱਚ ਪਾ ਦਿੰਦਾ ਹੈ। ਰਹਾਉ। ਇਸ ਕਾਇਆ ਅੰਦਰ ਬਹੁਤ ਪਸਾਰਾ। ਸਤਿਗੁਰੂ ਜੀ ਕਹਿੰਦੇ ਕਾਇਆ ਕਹਿੰਦੇ ਨੇ ਇਹਨੂੰ ਸਰੀਰ ਨੂੰ। ਸਤਿਗੁਰੂ ਜੀ ਕਹਿੰਦੇ ਇਹ ਕਾਇਆ ਦੇ ਅੰਦਰ ਭਾਈ ਬੜਾ ਵੱਡਾ ਪਸਾਰਾ ਹੈ। ਇਹ ਵੇਖਣ ਨੂੰ ਸਾਡਾ ਸਰੀਰ ਜਿਹੜਾ ਬੜਾ ਛੋਟਾ ਜਿਹਾ ਲੱਗਦਾ ਹੈ, ਪਰ ਸਤਿਗੁਰੂ ਜੀ ਕਹਿੰਦੇ ਇਹ ਸਰੀਰ ਦੇ ਵਿੱਚ ਬੜਾ ਵੱਡਾ ਪਸਾਰਾ ਲੁਕਿਆ ਹੋਇਆ ਭਾਈ। ਭਗਤ ਪੀਪਾ ਜੀ ਉਹਨਾਂ ਦਾ ਬਚਨ ਪੜ੍ਹਦੇ ਆ ਨਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਇਸ ਬ੍ਰਹਮੰਡ ਰੂਪੀ ਪਿੰਡੇ ਦੇ ਵਿੱਚ ਜਿਹਨੇ ਖੋਜਣਾ ਕੀਤੀ ਉਹਨੇ ਸਭ ਕੁਝ ਪਾ ਲਿਆ। ਜਦੋਂ ਆਪਣੇ ਅੰਦਰ ਧਿਆਨ ਹੋ ਕੇ ਬੰਦਾ ਪਰਮਾਤਮਾ ਦੇ ਨਾਮ ਦੇ ਵਿੱਚ ਬੈਠਦਾ ਹੈ ਨਾ, ਸਾਧ ਸੰਗਤ ਜੀ, ਗੁਰੂ ਦੀ ਕਿਰਪਾ ਵਰਤ ਜਾਵੇ, ਗੁਰੂ ਦੀ ਰਹਿਮਤ ਵਰਤ ਜਾਵੇ ਤੇ ਅੰਦਰ ਹੀ ਨੌ ਨਿਧੀਆਂ 18 ਸਿੱਧੀਆਂ ਜਿਹੜੀਆਂ ਨੇ ਅੰਦਰ ਹੀ ਪ੍ਰਗਟ ਹੋ ਜਾਂਦੀਆਂ ਨੇ। ਪਰ ਸਤਿਗੁਰੂ ਜੀ ਕਹਿੰਦੇ ਹੁੰਦੀਆਂ ਪਰਮਾਤਮਾ ਦੇ ਨਾਮ ਦੇ ਨਾਲ ਨੇ। ਐਦਾਂ ਨਹੀਂ ਕਿ ਬੰਦਾ ਕਹੇ ਕਿ ਬਗਲੇ ਵਾਲੀ ਧਿਆਨ ਲਾ ਕੇ ਬੰਦਾ ਕਹੇ ਕਿ ਭਾਈ ਸਾਡੇ ਅੰਦਰ ਤੇ ਪ੍ਰਗਟ ਹੀ ਨਹੀਂ ਹੋਈ। ਸਤਿਗੁਰੂ ਜੀ ਕਹਿੰਦੇ ਨਹੀਂ, ਹੰਸ ਬਿਰਤੀ ਧਾਰਨ ਕਰਨਾ ਪਵੇਗਾ। ਬਗਲਾ ਬਿਰਤੀ ਜਿਹੜੀ ਹੈ ਸਾਧ ਸੰਗਤ ਜੀ, ਉਹ ਖੜਾਅ ਵਾਲੀ ਬਿਰਤੀ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਇਸ ਕਾਇਆ ਦੇ ਅੰਦਰ ਹੀ ਬੜਾ ਵੱਡਾ ਪਸਾਰਾ ਪਰਮਾਤਮਾ ਨੇ ਪਸਾਰਿਆ ਹੋਇਆ ਹੈ। ਨਾਮ ਨਿਰੰਜਨ ਅਤਿ ਅਗੰਮ ਅਪਾਰਾ, ਜਿਹੜਾ ਪਰਮਾਤਮਾ ਦਾ ਨਾਮ ਹੈ ਨਿਰੰਜਨ ਮਾਇਆ ਤੋਂ ਰਹਿਤ ਹੈ, ਅਤਿ ਬਹੁਤ ਉੱਚਾ ਹੈ ਪਰਮਾਤਮਾ ਦਾ ਨਾਮ, ਅਗੰਮ ਜਿਹੜੀ ਕੋਈ ਗਮਤਾ ਨਹੀਂ ਪਾ ਸਕਦੀ, ਅਪਾਰਾ ਜਿਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਗੁਰਮੁਖ ਹੋਵੈ ਸੋਈ ਪਾਏ। ਹੁਣ ਸਤਿਗੁਰੂ ਜੀ ਕਹਿੰਦੇ ਭਾਈ ਇਹ ਨਾਮ ਨੂੰ ਕਿਹਨਾਂ ਨੇ ਪਾਇਆ? ਜਿਹੜੇ ਗੁਰਮੁਖ ਪਰਮਾਤਮਾ ਦੇ ਦੱਸੇ ਸਿਧਾਂਤ ਉੱਤੇ ਚੱਲਦੇ, ਜਿਨ੍ਹਾਂ ਦਾ ਮੁਖ ਗੁਰੂ ਵੱਲ ਹੈ, ਜਿਹੜੇ ਗੁਰੂ ਦੀ ਭੈ ਭਾਵਨੀ ਦੇ ਵਿੱਚ ਚੱਲਦੇ ਨੇ। ਸਤਿਗੁਰੂ ਜੀ ਕਹਿੰਦੇ ਗੁਰਮੁਖ ਹੋਵੈ ਸੋਈ ਪਾਏ, ਆਪੇ ਬਖਸ਼ ਮਿਲਾਵਣੇ। ਹੁਣ ਗੁਰਮੁਖ ਨੂੰ ਪਤਾ ਹੈ ਨਾ ਕਿ ਪ੍ਰਮਾਤਮਾ ਦੀ ਬਖਸ਼ਿਸ਼ ਦੇ ਨਾਲ ਹੀ ਇਹ ਦਾਤ ਮਿਲ ਸਕਦੀ ਹੈ। ਉਹਦਾ ਵਿਸ਼ਵਾਸ ਕੇਵਲ ਤੇ ਕੇਵਲ ਇੱਕ ਪਰਮਾਤਮਾ ਤੇ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਇਸ ਕਰਕੇ ਜਿਹੜੇ ਗੁਰਮੁਖ ਨੇ ਉਹ ਪਰਮਾਤਮਾ ਦੇ ਨਾਮ ਨੂੰ ਪਾ ਲੈਂਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਨਾਮ ਜਿਹੜਾ ਨਿਰੰਜਨ ਪਰਮਾਤਮਾ ਦਾ ਇਹ ਮਾਇਆ ਤੋਂ ਰਹਿਤ ਹੈ। ਸਤਿਗੁਰੂ ਜੀ ਕਹਿੰਦੇ ਮੇਰੇ ਠਾਕੁਰ ਸੱਚ ਦ੍ਰਿੜਾਏ। ਹੁਣ ਮੇਰੇ ਠਾਕੁਰ ਮਾਲਕ ਪਰਮਾਤਮਾ ਨੇ ਸੱਚ ਦ੍ਰਿੜਾ ਦਿੱਤਾ, ਸੱਚਾ ਸੱਚ ਜਿਹੜਾ ਪੱਕਾ ਕਰਾ ਦਿੱਤਾ। ਦ੍ਰਿੜਾਉਣ ਤੋਂ ਭਾਵ ਹੁੰਦਾ ਜੀ ਪੱਕਾ ਕਰਨਾ। ਜਿਵੇਂ ਕੋਈ ਸਬਕ ਬੱਚਾ ਜਦੋਂ ਪੜ੍ਹਦਾ ਹੈ ਨਾ ਸਕੂਲ ਦੇ ਵਿੱਚ, ਅਧਿਆਪਕ ਉਹਨੂੰ ਕੋਈ ਜਿਹੜਾ ਸਬਕ ਆ ਉਹ ਪੱਕਾ ਕਰਾ ਦਿੰਦਾ। ਜਿਵੇਂ ਪਹਿਲੇ ਸਮੇਂ ਦੇ ਵਿੱਚ ਆਪਾਂ ਦੇਖਦੇ ਹਾਂ ਸਾਧ ਸੰਗਤ ਜੀ, ਅੱਜ ਤੋਂ ਕੋਈ 25-30 ਸਾਲ ਪਹਿਲਾਂ ਚਲੇ ਜਾਈਏ, 25 ਸਾਲ, ਜਿਹੜੇ ਬੱਚੇ ਪੜ੍ਹਦੇ ਸਨ ਉਹਨਾਂ ਨੂੰ ਪਹਾੜੇ ਜਿਹੜੇ ਸਨ ਉਹ ਚੇਤਾ ਕਰਾਏ ਜਾਂਦੇ ਸਨ। 2 ਤੋਂ ਲੈ ਕੇ 20 ਤੱਕ ਪਹਾੜੇ ਜਿਹੜੇ ਰੋਜ਼ ਬੁਲਾਏ ਜਾਣੇ ਕਲਾਸ ਦੇ ਵਿੱਚ। ਉਹ ਇੱਕ ਸਬਕ ਹੁੰਦਾ ਸੀ ਕਿ ਇਹ ਦ੍ਰਿੜ ਲੈ, ਪੱਕਾ ਕਰ ਲੈ, ਤੇਰੇ ਜੀਵਨ ਦੇ ਵਿੱਚ ਹਮੇਸ਼ਾ ਤੈਨੂੰ ਚੇਤੇ ਰਹੇਗਾ। ਤੇ ਜਿਨ੍ਹਾਂ ਨੇ ਚੇਤੇ ਕੀਤੇ ਉਹਨਾਂ ਨੂੰ ਅੱਜ ਵੀ ਇਹ ਸਬਕ ਜਿਹੜਾ ਯਾਦ ਹੋਵੇਗਾ। ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਬੱਚਿਆਂ ਨੇ ਇਹ ਚੀਜ਼ ਚੇਤੇ ਕਰਨੀ ਛੱਡ ਦਿੱਤੀ। ਤੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਚੇਤੇ ਕੀਤਾ ਹੈ ਨਾ, ਮੇਰੇ ਠਾਕੁਰ ਸੱਚ ਦ੍ਰਿੜਾਇਆ, ਜਿਨ੍ਹਾਂ ਨੇ ਪ੍ਰਮਾਤਮਾ ਦੇ ਸੱਚੇ ਨਾਮ ਨੂੰ ਚੇਤੇ ਕਰ ਲਿਆ, ਉਹਨਾਂ ਨੂੰ ਫਿਰ ਰਹਿੰਦੇ ਸਵਾਸਾਂ ਤੱਕ ਪ੍ਰਮਾਤਮਾ ਚੇਤੇ ਰਹਿੰਦਾ ਹੈ। ਜਿਹੜਾ ਸਬਕ ਬਚਪਨ ਦੇ ਵਿੱਚ ਪ੍ਰਮਾਤਮਾ ਨੇ ਦ੍ਰਿੜ ਕਰਾ ਦਿੱਤਾ, ਸਤਿਗੁਰੂ ਜੀ ਕਹਿੰਦੇ ਉਹ ਫਿਰ ਰਹਿੰਦੇ ਸਵਾਸਾਂ ਤੱਕ ਹੀ ਦ੍ਰਿੜ ਰਹਿੰਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਗੁਰ ਪ੍ਰਸਾਦੀ ਸੱਚ ਚਿੱਤ ਲਾਏ, ਫਿਰ ਉਹ ਗੁਰੂ ਦੀ ਕਿਰਪਾ ਦੇ ਨਾਲ ਸੱਚ ਦੇ ਵਿੱਚ ਚਿੱਤ ਜੋੜ ਲੈਂਦੇ ਨੇ। ਸੱਚੋ ਸੱਚ ਵਰਤੈ ਸਭਨੀ ਥਾਈ, ਸੱਚੇ ਸੱਚ ਸਮਾਵਣਿਆ। ਹੁਣ ਸੱਚੋ ਸੱਚ ਵਰਤੈ ਸਭਨੀ ਥਾਈ, ਸਤਿਗੁਰੂ ਜੀ ਕਹਿੰਦੇ ਕੋਈ ਵੀ ਥਾਂ ਇਹੋ ਜਿਹੀ ਜਿੱਥੇ ਪ੍ਰਮਾਤਮਾ ਦਾ ਸੱਚਾ ਨਾਮ ਨਹੀਂ ਵਰਤਦਾ ਹੋਵੇ।
ਸਾਰੀਆਂ ਥਾਵਾਂ ਤੇ ਉਹ ਪਰਿਪੂਰਨ ਪਰਮਾਤਮਾ ਵਸ ਰਿਹਾ ਹੈ। ਸਤਿਗੁਰੂ ਜੀ ਕਹਿੰਦੇ ਸੱਚੋ ਸੱਚ ਵਰਤੈ ਸਭਨੀ ਥਾਈਂ, ਸਾਰੀਆਂ ਸਭਨੀਆਂ ਥਾਵਾਂ ਦੇ ਵਿੱਚ ਪਰਮਾਤਮਾ ਵਸ ਰਿਹਾ ਹੈ। ਤੂੰ ਸਭਨੀ ਥਾਈਂ ਜਿੱਥੈ ਹੋ ਜਾਈ। ਸਤਿਗੁਰੂ ਜੀ ਕਹਿੰਦੇ ਤੂੰ ਸਾਰੀਆਂ ਥਾਵਾਂ ਤੇ ਵਿਰਾਜਮਾਨ ਹੈ। ਸੱਚੇ ਸੱਚ ਸਮਾਵਣਿਆ, ਤੇ ਜਿਹੜੇ ਸੱਚ ਨਾਲ ਜੁੜਦੇ ਨੇ ਉਹ ਸੱਚ ਦੇ ਵਿੱਚ ਸਮਾ ਜਾਂਦੇ ਨੇ। ਬੇਪਰਵਾਹ ਸੱਚ ਮੇਰਾ ਪਿਆਰਾ। ਹੁਣ ਸਾਧ ਸੰਗਤ ਜੀ, ਦੁਨੀਆ ਦੇ ਲੋਕਾਂ ਨੂੰ ਪਰਵਾਹ ਹੋਵੇਗੀ ਕਿਸੇ ਚੀਜ਼ ਦੀ, ਪਰ ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਜਿਹੜਾ ਨਾ, ਉਹ ਬੇਪਰਵਾਹ ਹੈ। ਉਹ ਜਿਹੜਾ ਸੱਚ ਰੂਪੀ ਪਰਮਾਤਮਾ ਹੈ, ਸਤਿਗੁਰੂ ਜੀ ਕਹਿੰਦੇ ਬੇਪਰਵਾਹ ਸੱਚ ਮੇਰਾ ਪਿਆਰਾ, ਮੇਰਾ ਪਿਆਰਾ ਜਿਹੜਾ ਉਹ ਬੇਪਰਵਾਹ ਹੈ ਭਾਈ, ਉਹਨੂੰ ਕਿਸੇ ਦੀ ਪਰਵਾਹ ਨਹੀਂ ਹੈ। ਭਾਵੇਂ ਕੋਈ ਨਾਮ ਜਪੇ ਭਾਵੇਂ ਨਾ ਜਪੇ, ਭਾਵੇਂ ਕੋਈ ਉਹਦਾ ਚਿੰਤਨ ਕਰੇ ਨਾ ਕਰੇ, ਪਰਮਾਤਮਾ ਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ। ਸਤਿਗੁਰੂ ਜੀ ਕਹਿੰਦੇ ਇਸ ਕਰਕੇ ਉਹ ਪਰਮਾਤਮਾ ਕਿਲਵਿਖ ਔਗਣ ਕਾਟਣ ਹਾਰਾ, ਉਹ ਫਿਰ ਵੀ ਬੇਪਰਵਾਹ ਹੈ ਤੇ ਸਾਰੇ ਦੁਨੀਆ ਦੇ ਕਿਲਵਿਖਾਂ ਨੂੰ ਕੱਟਦਾ ਪਿਆ। ਜਿਹੜੇ ਉਹਦਾ ਨਾਮ ਜਪਦੇ ਨੇ ਨਾ, ਜਿਹੜੇ ਉਹਦੀ ਸ਼ਰਨ ਵਿੱਚ ਆ ਜਾਂਦੇ ਨੇ, ਜਿੰਨੇ ਮਰਜ਼ੀ ਪਾਪ ਕਰਕੇ ਉਹਦੀ ਸ਼ਰਨ ਵਿੱਚ ਜਿਹੜਾ ਆਇਆ, ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਉਹਨਾਂ ਦੇ ਕਿਲਵਿਖ ਪਾਪਾਂ ਨੂੰ ਕੱਟਣ ਵਾਲਾ ਹੈ। ਕਿਲਵਿਖ ਔਗਣ ਕਾਟਣ ਹਾਰਾ, ਪ੍ਰੇਮ ਪ੍ਰੀਤ ਸਦਾ ਧਿਆਈਐ, ਭੈ ਭਾਏ ਭਗਤ ਦ੍ਰਿੜਾਵਣਿਆ। ਜਿਹਨਾਂ ਨੇ ਪ੍ਰੇਮਾ ਪ੍ਰੀਤ ਪਰਮਾਤਮਾ ਦੇ ਨਾਲ ਪ੍ਰੇਮਾ ਭਗਤੀ ਕਰਕੇ, ਪ੍ਰੀਤ ਕਰਕੇ ਸਦਾ ਪਰਮਾਤਮਾ ਨੂੰ ਧਿਆਇਆ। ਸਤਿਗੁਰੂ ਜੀ ਕਹਿੰਦੇ ਭੈ, ਭੈ ਕਹਿੰਦੇ ਜੀ ਡਰ ਨੂੰ, ਭਾਏ ਕਹਿੰਦੇ ਜੀ ਪਿਆਰ ਨੂੰ। ਪਰਮਾਤਮਾ ਦੇ ਅਦਬ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਭਗਤੀ ਨਾਮ ਨੂੰ ਪਰਮਾਤਮਾ ਨੂੰ ਦ੍ਰਿੜਾਇਆ। ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਦੇ ਔਗਣ ਪਰਮਾਤਮਾ ਕੱਟ ਦਿੰਦਾ ਹੈ। ਤੇਰੀ ਭਗਤ ਸੱਚੀ ਜੇ ਸੱਚੇ ਭਾਵੈ, ਹੇ ਪ੍ਰਮਾਤਮਾ ਤੇਰੀ ਭਗਤੀ ਸੱਚੀ ਹੈ, ਭਗਤ ਦੇ ਤੱਤੇ ਨੂੰ ਸਿਹਾਰੀ ਹੈ। ਤੇ ਸਤਿਗੁਰੂ ਜੀ ਕਹਿੰਦੇ ਤੇਰੀ ਭਗਤੀ ਜਿਹੜੀ ਪ੍ਰਮਾਤਮਾ ਇਹ ਸੱਚੀ ਹੈ, ਜੇ ਸੱਚੇ ਭਾਵੈ, ਜੇ ਸੱਚੇ ਨੂੰ ਭਾ ਗਈ, ਜੇ ਪ੍ਰਮਾਤਮਾ ਨੂੰ ਚੰਗੀ ਲੱਗ ਗਈ। ਕੀਤੇ ਸਾਧ ਸੰਗਤ ਜੀ ਸਾਡੇ ਸੁਖਮਨੀ ਸਾਹਿਬ ਦੇ ਜਾਪ, ਕੀਤੇ ਜਪਜੀ ਸਾਹਿਬ ਦੇ ਪਾਠ ਤਾਂ ਹੀ ਸਫਲੇ ਨੇ ਜੇਕਰ ਉਹ ਪ੍ਰਮਾਤਮਾ ਦੀ ਨਿਗਾਹ ਦੇ ਵਿੱਚ ਪ੍ਰਵਾਨ ਹੋਵੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਤੇਰੀ ਭਗਤੀ ਸੱਚੀ ਜੇ ਸੱਚੇ ਭਾਵੈ, ਆਪੇ ਦੇ ਨਾ ਪਛੋਤਾਵੈ। ਉਹ ਪ੍ਰਮਾਤਮਾ ਆਪ ਹੀ ਸਾਰੇ ਸੰਸਾਰ ਨੂੰ ਦਾਤ ਰੂਪੀ ਰਿਜ਼ਕ ਦੇ ਰਿਹਾ ਹੈ। ਤੇ ਸਤਿਗੁਰੂ ਜੀ ਕਹਿੰਦੇ ਉਹ ਦੇ ਕੇ ਪਛਤਾਉਂਦਾ ਨਹੀਂ ਹੈ, ਪਰਮਾਤਮਾ ਦਾਤਾਂ ਦੇ ਕੇ ਪਛਤਾਉਂਦਾ ਨਹੀਂ ਹੈ। ਸਭਨਾ ਜੀਆਂ ਕਾ ਏਕੋ ਦਾਤਾ, ਸ਼ਬਦੇ ਮਾਰ ਜਿਵਾਵਣਿਆ। ਸਾਰਿਆਂ ਜੀਆਂ ਦਾ ਭਾਈ ਇੱਕ ਦਾਤਾ ਹੀ ਹੈ ਪਰਮਾਤਮਾ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਤਿਗੁਰੂ ਜੀ ਕਹਿੰਦੇ ਉਹ ਸਾਰੇ ਜੀਵਾਂ ਦਾ ਇੱਕੋ ਹੀ ਦਾਤਾ ਹੈ। ਸ਼ਬਦੇ ਮਾਰ ਜਿਵਾਵਣਿਆ, ਜਿਹੜੇ ਸ਼ਬਦ ਵਿੱਚ ਮਰਨਾ ਆ ਜਾਂਦਾ ਨਾ ਜਿਹਨਾਂ ਨੂੰ, ਸਤਿਗੁਰੂ ਜੀ ਕਹਿੰਦੇ ਅਸਲ ਵਿੱਚ ਜੀਵਨ ਉਹਨਾਂ ਦਾ ਬਣਦਾ ਹੈ। ਕੱਲ੍ਹ ਆਪਾਂ ਸ਼ਬਦ ਦੀ ਵਿਚਾਰ ਕੀਤੀ ਸੀ ਨਾ ਜੀ, ਸ਼ਬਦ ਮਰੈ ਸੋ ਸਦ ਹੀ ਜੀਵੈ। ਜਿਹੜੇ ਸ਼ਬਦ ਵਿੱਚ ਮਰ ਗਏ ਭਾਈ ਉਹ ਸਦਾ ਵਾਸਤੇ ਜੀਉਂਦੇ ਰਹਿੰਦੇ ਨੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਾਰਿਆਂ ਨੂੰ ਜੀਆਂ ਨੂੰ ਦਾਤਾਂ ਦੇਣ ਵਾਲਾ ਇੱਕੋ ਦਾਤਾ ਹੈ ਪਰਮਾਤਮਾ। ਸ਼ਬਦ ਵਿੱਚ ਮਾਰ ਕੇ ਫਿਰ ਜੀਵਣਾ ਸਿਖਾ ਦਿੰਦਾ ਹੈ। ਹਰ ਤੁਧੋਂ ਬਾਝ ਮੈਂ ਕੋਈ ਨਾਹੀ, ਹੇ ਪਰਮਾਤਮਾ, ਹਰੀ ਪਰਮਾਤਮਾ ਤੋਂ ਬਿਨਾਂ ਦੂਜਾ ਕੋਈ ਮੈਨੂੰ ਨਜ਼ਰ ਹੀ ਨਹੀਂ ਆਉਂਦਾ ਹੈ।
ਹਰ ਤੁਧੈ ਸੇਵੀ ਤੈ ਤੁਧ ਸਾਲਾਹੀ। ਮੈਂ ਪਰਮਾਤਮਾ ਤੈਨੂੰ ਹੀ ਸੇਵਾ, ਤੇਰੀ ਹੀ ਸੇਵਾ ਕਰਦਾ ਹਾਂ। ਪਰਮਾਤਮਾ, ਮੈਂ ਤੇਰੇ ਹੀ ਸ਼ਬਦ ਰੂਪੀ ਨਾਮ ਨੂੰ ਮੈਂ ਜਪ ਕੇ ਉਹਦੀ ਸੇਵਾ ਕਰਦਾ। ਸਤਿਗੁਰੂ ਜੀ ਕਹਿੰਦੇ, ਹਰ ਤੁਧੈ ਸੇਵੀ ਤੈ ਤੁਧ ਸਾਲਾਹੀ, ਤੇ ਮੈਂ ਤੇਰੀ ਹੀ ਸਿਫਤ ਸਲਾਹ ਕਰਦਾ। ਆਪੇ ਮੇਲ ਲੇਹੁ ਪ੍ਰਭ ਸਾਚੇ, ਪੂਰੈ ਕਰਮ ਤੂੰ ਪਾਵਣਿਆ। ਹੁਣ ਸਤਿਗੁਰੂ ਜੀ ਕਹਿੰਦੇ, ਆਪੇ ਮੇਲ ਲੇਹੁ ਪ੍ਰਭ ਸਾਚੇ, ਏਕ ਤਰਲੈ ਰੱਬ ਦੇ ਅੱਗੇ। ਇਹ ਪ੍ਰਮਾਤਮਾ ਦੇ ਅੱਗੇ ਇੱਕ ਤਰਲਾ ਹੈ, ਸਤਿਗੁਰੂ ਜੀ ਆਪੇ ਹੀ ਤੁਸੀਂ ਮੇਲ ਲਿਓ। ਜਿਵੇਂ ਦੇ ਵੀ ਆ, ਚੰਗੇ ਆ, ਮਾੜੇ ਆ, ਪ੍ਰਮਾਤਮਾ ਤੇਰੇ ਆ। ਜਿਵੇਂ ਵੀ ਪ੍ਰਮਾਤਮਾ ਤੂੰ ਰੱਖਿਆ, ਤੇਰੀ ਮਰਜ਼ੀ ਹੈ। ਸਤਿਗੁਰੂ ਜੀ ਕਹਿੰਦੇ, ਆਪੇ ਮੇਲ ਲੇਹੁ ਪ੍ਰਭ ਸਾਚੇ, ਹੇ ਸੱਚੇ ਪ੍ਰਮਾਤਮਾ ਤੂੰ ਆਪ ਹੀ ਆਪਣੇ ਨਾਲ ਮੇਲਣਾ ਕਰ। ਪੂਰੈ ਕਰਮ ਤੂੰ ਪਾਵਣਿਆ, ਜਿਹਨਾਂ ਦੇ ਉੱਤੇ ਪੂਰੀ ਬਖਸ਼ਿਸ਼ ਪ੍ਰਮਾਤਮਾ ਨੇ ਕਰ ਦਿੱਤੀ। ਸਤਿਗੁਰੂ ਜੀ ਕਹਿੰਦੇ ਤੂੰ ਪਾਵਣਿਆ, ਉਹ ਪ੍ਰਮਾਤਮਾ ਨੂੰ ਪਾ ਲੈਂਦੇ ਨੇ। ਮੈਂ ਹੋਰ ਨਾ ਕੋਈ ਤੁਧਹਿ ਜਿਹਾ, ਮੈਨੂੰ ਪਰਮਾਤਮਾ ਤੇਰੇ ਵਰਗਾ ਦੂਜਾ ਕੋਈ ਨਜ਼ਰ ਆਉਂਦਾ ਹੀ ਨਹੀਂ ਹੈ। ਤੁਝ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਤੋਂ ਬਿਨਾਂ ਦੂਜਾ ਕੋਈ ਨਹੀਂ, ਮੈਂ ਹੋਰ ਨਾ ਕੋਈ ਤੁਧਹਿ ਜਿਹਾ। ਤੇਰੀ ਨਦਰ ਤੇਰੀ ਨਦਰੀ ਸੀਜਸ ਦੇਹਾ। ਹੁਣ ਤੇਰੀ ਪਰਮਾਤਮਾ ਨਜ਼ਰ ਦੇ ਵਿੱਚ ਇਹ ਜਿਹੜੀ ਦੇਹ ਹੈ, ਇਹ ਸੀਜਸ, ਇਹ ਦੇਹੀ ਦਾ ਜਿਹੜਾ ਪ੍ਰਤਾਪ ਹੈ ਸੁੱਝ ਜਾਂਦਾ, ਸਮਝ ਆ ਜਾਂਦੀ ਹੈ ਕਿ ਇਹ ਦੇਹੀ ਇਕੱਲੀ ਨਹੀਂ, ਇਹਦੇ ਅੰਦਰ ਪਰਮਾਤਮਾ ਦਾ ਨਾਮ ਰੱਖਿਆ ਪਰਮਾਤਮਾ ਨੇ। ਪਰ ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਦੀ ਨਜ਼ਰ ਦੇ ਨਾਲ ਹੀ ਸੀਜਸ ਦੇਹਾ, ਇਹ ਦੇਹੀ ਦੀ ਜਿਹੜੀ ਸਾਰੀ ਸਮਰੱਥਾ ਦੀ ਸਮਝ ਆਉਂਦੀ ਹੈ। ਅਨਦਿਨ ਸਾਰ ਸਮਾਲ, ਹਰ ਰਾਖੈ ਗੁਰਮੁਖ ਸਹਿਜ ਸਮਾਵਣਿਆ। ਅਨਦਿਨ ਸਾਰ ਸਮਾਲ, ਸਤਿਗੁਰੂ ਜੀ ਕਹਿੰਦੇ ਅਨਦਿਨ ਜਿਹੜੇ ਪ੍ਰਮਾਤਮਾ ਦੇ ਨਾਮ ਦੀ ਸਮਾਲ ਕਰਦੇ ਨੇ, ਹਰ ਰਾਖੈ, ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਅਨਦਿਨ ਹਰ ਰੋਜ਼ ਜਪਦੇ ਨੇ, ਗੁਰਮੁਖ ਸਹਿਜ ਸਮਾਵਣਿਆ, ਫਿਰ ਸਾਧ ਸੰਗਤ ਜੀ ਮਾਇਆ ਦੇ ਹੱਲਿਆਂ ਤੋਂ ਬਚ ਜਾਂਦੇ ਨੇ, ਉਹਨਾਂ ਨੂੰ ਮਾਇਆ ਤੰਗ ਨਹੀਂ ਕਰ ਸਕਦੀ। ਉਹ ਸਤਿਗੁਰੂ ਜੀ ਕਹਿੰਦੇ ਸਹਿਜ ਅਵਸਥਾ ਦੇ ਵਿੱਚ ਪ੍ਰਮਾਤਮਾ ਦੇ ਨਾਮ ਨੂੰ ਜਪਦੇ ਨੇ। ਤੁਧ ਜੇਵਡ ਮੈਂ ਹੋਰ ਨਾ ਕੋਈ, ਹੇ ਪ੍ਰਮਾਤਮਾ ਤੇਰੇ ਵਰਗਾ, ਤੇਰੇ ਜਿੱਡਾ ਹੋਰ ਦੁਨੀਆ ਤੇ ਕੋਈ ਹੈ ਹੀ ਨਹੀਂ। ਤੁਧ ਜੇਵਡ ਮੈਂ ਹੋਰ ਨਾ ਕੋਈ, ਤੁਧ ਆਪੇ ਸਿਰਜੀ ਆਪੇ ਗੋਈ। ਹੁਣ ਤੂੰ ਸਾਰੀ ਸ੍ਰਿਸ਼ਟੀ ਨੂੰ ਸਿਰਜਣ ਵਾਲਾ ਵੀ ਪ੍ਰਮਾਤਮਾ ਤੂੰ ਆਪ ਹੈ, ਤੇ ਗੋਈ ਕਹਿੰਦੇ ਜੀ ਉਹਨੂੰ ਨਾਸ ਕਰਨ ਵਾਲਾ। ਉਹ ਪ੍ਰਮਾਤਮਾ ਹੀ ਹੈ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਸਾਜਣ ਵਾਲਾ ਹੈ ਤੇ ਉਹਨੂੰ ਨਾਸ ਕਰਨ ਵਾਲਾ। ਇਸੇ ਧਰਮ ਦੇ ਵਿੱਚ ਸਾਧ ਸੰਗਤ ਜੀ ਵੀ ਕਿਹਾ ਜਾਂਦਾ ਨਾ ਕਿ ਇੱਕ ਜੰਮਦਾ ਹੈ, ਜਨਮ ਦਿੰਦਾ ਹੈ, ਇੱਕ ਰਿਜ਼ਕ ਦਿੰਦਾ ਤੇ ਇੱਕ ਮਾਰਦਾ ਹੈ। ਪਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਪੜ੍ਹੀਏ ਨਾ, ਸਤਿਗੁਰੂ ਜੀ ਕਹਿੰਦੇ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਸਤਿਗੁਰੂ ਜੀ ਕਹਿੰਦੇ ਉਹ ਵੇਖੈ ਉਹਨਾਂ ਨਜ਼ਰ ਨਾ ਆਵੇ। ਪਰਮਾਤਮਾ ਇਹ ਤਿੰਨਾਂ ਨੂੰ ਵੇਖਦਾ ਪਿਆ, ਸਤਿਗੁਰੂ ਜੀ ਕਹਿੰਦੇ, ਪਰ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ। ਉਹ ਵੇਖੈ ਉਹਨਾਂ ਨਜ਼ਰ ਨਾ ਆਵੇ, ਬਹੁਤਾ ਇਹੋ ਵਿਡਾਨ। ਸਤਿਗੁਰੂ ਜੀ ਕਹਿੰਦੇ ਭਾਈ ਉਹ ਇੱਕ ਹੀ ਹੈ ਪਰਮਾਤਮਾ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਸਾਜਦਾ ਵੀ ਪਿਆ ਏ ਤੇ ਸਾਧ ਸੰਗਤ ਜੀ ਸਾਰੀ ਸ੍ਰਿਸ਼ਟੀ ਨੂੰ ਮਾਰਨ ਵਾਲਾ ਵੀ ਪਰਮਾਤਮਾ ਆਪ ਹੈ। ਸ੍ਰੀ ਚੌਪਈ ਸਾਹਿਬ ਦੇ ਵਿੱਚ ਬਚਨ ਪੜ੍ਹਦੇ ਹਾਂ, ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ, ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭਹੂੰ। ਜਦੋਂ ਪਰਮਾਤਮਾ ਦੀ ਮੌਜ ਹੋਈ, ਉਹਨੇ ਸਾਰਾ ਪਸਾਰਾ ਆਪਣਾ ਪਸਾਰ ਦਿੱਤਾ, ਤੇ ਜਦੋਂ ਉਹਦੀ ਮੌਜ ਹੋਣੀ, ਉਹਨੇ ਸਾਰਿਆਂ ਨੂੰ ਪੰਜਾਂ ਤੱਤਾਂ ਦੇ ਵਿੱਚ ਲੀਨ ਕਰਕੇ ਫਿਰ ਉਹ ਪਰਮਾਤਮਾ ਪ੍ਰਗਟ ਹੋ ਜਾਣਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਹ ਆਪ ਸਾਜਣ ਵਾਲਾ ਹੈ ਤੇ ਆਪ ਹੀ ਉਹ ਮਾਰਨ ਵਾਲਾ ਹੈ। ਤੂੰ ਆਪੇ ਹੀ ਘੜ ਭੰਨ ਸਵਾਰੈ, ਤੂੰ ਆਪੇ ਹੀ ਜੀਵਾਂ ਨੂੰ ਘੜਦਾ ਤੇ ਆਪੇ ਉਹਨਾਂ ਨੂੰ ਸਵਾਰਦਾ ਹੈ। ਸਤਿਗੁਰੂ ਜੀ ਕਹਿੰਦੇ ਨਾਨਕ ਨਾਮ ਸੁਹਾਵਾ।